ਕੀ ਹਾਲ ਚਾਲ ਆ? ਵਧੀਆ ਤੁਸੀਂ? ਅੱਜ ਦੇ ਆਪਣੇ ਬਲੌਗ ਦੇ ਵਿੱਚ ਆਪਾਂ ਕਰਾਂਗੇ ਗੱਲਾਂ ਬਾਤਾਂ। ਤੇ ਹੁਣ ਆਪਾਂ ਆਪਣੇ ਰੂਮ ਦੇ ਵਿੱਚ ਬੈਠੇ ਹਾਂ। ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਆਪਾਂ ਆਪਦੇ ਰੂਮ ਦੇ ਵਿੱਚ ਤਾਂ ਨਿਕਲਾਂਗੇ ਬਾਹਰ ਜਦੋਂ ਤੁਸੀਂ ਸਪੋਰਟ ਕੀਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬਰ ਕੀਤਾ, ਵੀਡੀਓ ਵਧੀਆ ਚੱਲਣ ਲੱਗ ਗਈਆਂ, ਤੇ ਫਿਰ ਜਿੱਥੇ ਤੁਸੀਂ ਕਿਹਾ ਕਰੋਗੇ ਆਪਾਂ ਉੱਥੇ ਉੱਥੇ ਜਾ ਕੇ ਬਲੌਗਿੰਗ ਕਰਿਆ ਕਰਾਂਗੇ। ਤੇ ਜਿਵੇਂ ਕਿ ਆਪਾਂ ਸੌਰਵ ਜੋਸ਼ੀ ਦੀ ਵੀ ਪਹਿਲਾਂ ਵੀ ਗੱਲ ਕੀਤੀ ਹੈ ਤੇ ਆਪਣੀ ਭੈਣ ਆ ਪੰਜਾਬੀ ਆਰਟਿਸਟ ਤੇ ਕਮੇਡੀਅਨ, ਜਿਵੇਂ ਕਿ ਵਧੀਆ ਕਮੇਡੀਅਨ ਆ, ਬਹੁਤ ਵਧੀਆ ਕਮੇਡੀਅਨ ਆ ਜਿਨ੍ਹਾਂ ਦੀ ਕਮੇਡੀ ਹੁੰਦੀ ਆ, ਤੇ ਭਾਰਤੀ ਸਿੰਘ ਭੈਣ ਆ ਨਾ, ਤੇ ਉਹਨਾਂ ਦੇ ਬਲੌਗ ਬਹੁਤ ਵਧੀਆ ਤੋਂ ਵਧੀਆ ਆਉਂਦੇ ਆ, ਬਲੌਗ ਬਹੁਤ ਘੈਂਟ ਬਲੌਗ ਬਣਾਉਂਦੇ ਆ। ਤੇ ਉੱਦਾਂ ਹੀ ਆਪਾਂ ਵੀ ਉਸੇ ਟੌਪ 'ਤੇ ਜਾਣਾ ਚਾਹੁੰਦੇ ਹਾਂ ਮਿੱਤਰੋ, ਤੇ ਤੁਹਾਡੀ ਸਪੋਰਟ ਦੇ ਨਾਲ ਹਾਸੀ ਮਜ਼ਾਕ ਚੱਲਦਾ ਰਹੂਗਾ। ਤੇ ਕਿਉਂਕਿ ਆਪਣੇ ਬਲੌਗ ਦੇ ਵਿੱਚ ਪਹਿਲਾਂ ਤਾਂ ਹੁਣ ਮੈਂ ਨੋਰਮਲ ਗੱਲਾਂ ਕਰਦਾ ਰਹਿੰਦਾ, ਤੇ ਆਪਣੇ ਨੋਰਮਲ ਗੱਲਾਂ ਹੀ ਚੱਲਣਗੀਆਂ, ਕਿਉਂਕਿ ਰੂਮ ਆਪਾਂ ਇੱਕ ਰੂਮ ਦੇ ਵਿੱਚ ਆਏ, ਆਪਾਂ ਕੋਈ ਸ਼ਹਿਰ ਦੇ ਵਿੱਚ ਨਹੀਂ ਜਾਂਦੇ, ਕੋਈ ਬਾਜ਼ਾਰ ਦੇ ਵਿੱਚ ਨਹੀਂ ਜਾਂਦੇ ਵੀ ਜਾ ਕੇ ਉੱਥੇ ਵਲੋਗਿੰਗ ਕਰਾਂਗੇ। ਤੇ ਉਹ ਹੌਲੀ ਹੌਲੀ ਵਲੋਗਿੰਗ ਸ਼ੁਰੂ ਕਰਾਂਗੇ। ਜਿੱਦਾਂ ਜਿੱਦਾਂ ਮੈਨੂੰ ਸਪੋਰਟ ਮਿਲਦੀ ਰਹੀ ਤੇ ਤੁਸੀਂ ਮੇਰਾ ਸਾਥ ਦਿੰਦੇ ਰਹੇ, ਆਪਾਂ ਉੱਦਾਂ ਉੱਦਾਂ ਕੰਮ ਕਰਦੇ ਰਹਾਂਗੇ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰੋ, ਕਮੈਂਟ ਵੀ ਕਰੋ, ਚੈਨਲ ਨੂੰ ਫੋਲੋ ਜ਼ਰੂਰ ਕਰਿਆ ਕਰੋ, ਕਿਉਂਕਿ ਸਪੋਰਟ ਦੀ ਸਪੋਰਟ ਦੀ ਲੋੜ ਆ। ਤੇ ਜਿੱਦਾਂ ਹੀ ਸੌਰਵ ਜੋਸ਼ੀ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਤੇ ਹੈ ਨਾ, ਮਿਹਨਤ ਦੇ ਕਰਕੇ ਹੀ ਬੰਦਾ ਅੱਗੇ ਵੱਧਦਾ। ਹੌਲੀ ਹੌਲੀ ਦੇਖੋ ਜਾਂਦਾ ਰਹਿੰਦਾ ਸੀ ਤੇ ਬਲੌਗ ਬਣਾਉਂਦਾ ਰਹਿੰਦਾ ਸੀ। ਇੱਦਾਂ ਹੀ ਆਪਾਂ ਬਲੌਗ ਹੌਲੀ ਹੌਲੀ ਸਟਾਰਟ ਕਰਾਂਗੇ, ਜਿੱਦਾਂ ਜਿੱਦਾਂ ਤੁਹਾਡਾ ਰਿਸਪੌਂਸ ਤੇ ਤੁਹਾਡੀ ਸਪੋਰਟ ਮਿਲਣ ਲੱਗੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਫੋਲੋ ਜ਼ਰੂਰ।